ਲਖਵਿੰਦਰ ਸਿੰਘ।
ਹਾਂਜੀ, ਇਹ ਕਿਹੜਾ ਬੈਂਕ ਹੈ, ਕਿਹੜੀ ਜਗ੍ਹਾ ਤੇ ਕੀ ਗੱਲਬਾਤ ਹੋਈ?
ਇਹ ਤਰਨਤਾਰਨ ਰੋਡ, ਨਾਮਧਾਰੀ ਕੰਡਾ, ਆਈ ਸੀ ਆਈ ਸੀ ਬੈਂਕ।
ਹਾਂਜੀ, ਕੀ ਨਾਮ ਹੈ? ਹਾਂਜੀ, ਕੀ ਗੱਲਬਾਤ ਕੀ ਹੋਈ?
ਸਰ, ਇਹ ਡਕੈਤੀ ਹੋਈ।
ਹਾਂਜੀ, ਤੁਸੀਂ ਕਿੱਥੇ, ਕੀ ਗੱਲਬਾਤ ਉਸ ਟਾਈਮ ਹੋਈ, ਸਾਰਾ ਵਾਕਿਆ ਦੱਸੋ।
ਸਰ, ਉਸ ਟਾਈਮ 'ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ।
ਅੱਛਾ ਜੀ।
ਹਾਂਜੀ।
ਪਿਸਤੌਲ ਦੀ ਨੋਕ ਤੇ?
ਪਿਸਤੌਲ ਦੀ ਨੋਕ 'ਤੇ।
ਤੇ ਅੰਦਰ ਸਟਾਫ ਤਾਂ ਹੈਗਾ ਸਰ?
ਹਾਂਜੀ, ਇਹ ਸਰ ਸਾਰਾ ਕਸਟਮਰ ਨਹੀਂ ਸੀ ਸਰ।
ਕਸਟਮਰ ਹੈਗੇ?
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ ਪੰਦਰਾਂ ਤੋਂ ਵੀਹ ਲੱਖ ਦੀ।
ਹਾਂਜੀ, ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, ਪੰਜ ਮਿੰਟ ਘੱਟ ਦੋ ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ ਕੋਈ?
ਨਹੀਂ ਸਰ, ਨੀਂਦ ਨਾ ਪੂਰੀ ਆਏ।
ਅੱਛਾ ਜੀ।
ਹਾਂਜੀ।
ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਲੱਗਦਾ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਇਹ
ਗੇਟ ਤੇ ਕੋਈ
ਹਾਂਜੀ, ਗੇਟ 'ਤੇ ਕੋਈ ਵੀ ਨਹੀਂ ਸੀਗਾ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਕੋਈ ਸਿਕਿਉਰਿਟੀ ਗਾਰਡ ਵੀ ਹੈਗਾ?
ਸੀਸੀਟੀਵੀ ਕੈਮਰੇ
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ ਨਹੀਂ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਹਾਂਜੀ, ਚੱਲਦੇ ਪਿਆ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਕਿਸ ਤੇ ਆਏ ਸੀ, ਮੋਟਰਸਾਈਕਲ ਤੇ ਗੱਡੀ ਤੇ?
ਸਰ, ਐਕਟਿਵਾ 'ਤੇ ਕਹਿੰਦੇ ਪਏ, ਲਾਗੇ ਮਿਸਤਰੀ ਵਗੈਰਾ ਉੱਪਰ ਬਿਲਡਿੰਗ 'ਚ ਲੱਗੇ। ਸਰ, ਇਹ ਬੈਕ ਸਾਈਡ ਨੂੰ ਗਏ।
ਤੇ ਸਿਰਾਂ ਤੇ ਨਕਾਬ ਮੂੰਹ ਬੰਨੇ ਹੋਏ ਸੀ?
ਸਰ, ਇੱਕ ਬੰਨੇ ਬੰਨੇ ਹਾਂਜੀ।
ਜੋ ਫੋਨ ਤੇ ਜਿੰਨੀ ਕੁ ਮੈਨੂੰ ਕਨਵੇ ਹੋਈ ਆ, ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ, then ਤੁਹਾਨੂੰ ਕਨਵੇ ਕਰ ਦਾਂਗੇ।
ਕਿੰਨੇ ਦੀ ਲੁੱਟ ਹੈ ਸਰ?
ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਵਾਲੇ ਮੈਂ ਦੇਖਦਾ ਆ।
ਸਰ, ਕਿੰਨੇ ਬੰਦੇ ਆਏ ਸੀ ਜੀ ਇਸ ਵਾਰ?
ਤਿੰਨ ਤਿੰਨ ਦੱਸ ਰਹੇ ਆ, ਜਿੰਨੀ ਕੁ ਮੈਨੂੰ ਫੋਨ ਤੇ ਇਨਫੋਰਮੇਸ਼ਨ ਹੈ।
ਤੇ ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਾਰੀ ਇਹ?
ਕਾਰ ਕਾਰਵਾਈ ਹੈ ਜੀ, ਕਾਰਵਾਈ ਦੇਖੋ ਜੀ, ਅਜੇ ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਹਾਂ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ। ਅਜੇ ਮੈਂ ਉਹੀ ਦੱਸਿਆ ਵੀ ਇਨੀਸ਼ੀਅਲੀ ਹਾਲੇ ਤਾਂ ਮੈਂ ਐਂਟਰ ਕਰ ਰਿਹਾ ਕਿ ਮੈਂ ਉਹੀ ਕਿਹਾ ਜੀ, ਅਜੇ ਮੈਨੂੰ ਮੈਂ ਤਾਂ ਜਸਟ ਤੁਹਾਡੇ ਸਾਹਮਣੇ ਉਤਰਿਆ।
ਤੇ ਸਰ, ਸਿਕਿਉਰਿਟੀ ਗਾਰਡ ਵਗੈਰਾ ਸੀ ਲੱਗੇ ਨਹੀਂ?
Let me ਸੀ, ਮੈਨੂੰ ਦੇਖ ਲੈਣ ਦਿਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੰਨ- ਜੋ ਵੀ ਹੈਗਾ ਜੀ ਇਹਨੂੰ ਟੋਟਲ ਅਮਾਉਂਟ ਵੀ ਚੈੱਕ ਕਰਾਂਗੇ ਔਰ ਹੰਡਰਡ ਪਰਸੈਂਟ ਇਹਨੂੰ ਥੋੜੇ ਟਾਈਮ 'ਚ ਹੀ ਅਸੀਂ ਟਰੇਸ ਕਰਾਂਗੇ ਅਸੀਂ। ਅੱਗੇ
ਸਰ, ਆਏ ਕਾਹਤੇ ਸੀ, ਪਤਾ ਲੱਗਾ ਕੁਛ?
ਮੈਂ ਉਹੀ ਦੱਸ ਰਿਹਾ ਜੀ, ਮੈਂ ਤਾਂ ਹਜੇ ਹਜੇ ਮੈਂ ਦੱਸ
ਸਰ, ਆਏ ਆਏ ਕਾਹਦੇ ਤੇ ਸੀ?
ਤਾਂ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਲੱਖਾਂ ਦੀ ਲੁੱਟ ਹੈ।
ਸਰ, ਆਏ ਕਾਹਦੇ ਤੇ ਸੀ, ਪਤਾ ਲੱਗਾ ਕੁਛ?
ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੈਂ ਤੁਹਾਡੇ ਸਾਹਮਣੇ ਗੱਡੀ 'ਚੋਂ ਹਾਲੇ ਉਤਰਿਆ, ਵੀਆਈਪੀ ਡਿਊਟੀ ਚੱਲ ਰਹੀ ਸੀ। ਅੰਦਰ ਜਾ ਕੇ ਅਸੀਂ ਜੋ ਵੀ ਮੈਨੂੰ ਇੱਕ ਵਾਰੀ ਮੈਂ ਮੌਕਾ ਦੇਖ ਲਵਾਂ ਔਰ ਇਹਨੂੰ ਵਿਦਨ ਆਵਰਸ ਅਸੀਂ ਹੰਡਰਡ ਪਰਸੈਂਟ ਟਰੇਸ ਕਰਾਂਗੇ ਜੀ।
ਸਮਾਂ ਕਿੰਨੇ ਕੁ ਵਜੇ ਦਾ ਸੀ ਸਰ? ਸਮਾਂ ਤੇ ਤੁਹਾਨੂੰ ਪਤਾ ਹੈਗਾ, ਦੱਸਿਆ ਹੈਗਾ ਕਿੰਨੇ ਕੁ ਵਜੇ ਨਾਲ ਘਟਨਾ ਹੋਈ ਆ।
ਇੱਕ ਇੱਕ ਡੇਢ ਘੰਟੇ ਪਹਿਲਾਂ ਦੀ ਗੱਲ ਆ ਜੀ। ਜੀ ਮੈਂ ਮੈਂ ਕਿਹਾ ਜੀ ਇਨੀਸ਼ੀਅਲੀ ਮੈਨੂੰ ਦੇਖਣ ਦਓਗੇ? ਮੈਂ ਮੌਕਾ ਮੌਕਾ ਤਾਂ ਦੇਖਣ ਦਿਓ।